ਮਨਰੇਗਾ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਨਵਾਂ ਲਿਆਂਦਾ ਰਾਮ ਜੀ ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਵਾਂ ਲਿਆਂਦਾ ਰਾਮ ਜੀ ਬਿੱਲ ਰੱਦ ਕਰੋ, ਰੱਦ ਕਰੋ, ਕੇਂਦਰ ਸਰਕਾਰ ਮੁਰਦਾਬਾਦ।
ਰੱਦ ਕਰੋ। ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ, ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾੜੀਆਂ ਨੀਤੀਆਂ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੱਬ ਕੇ ਪਿੱਟੋ, ਹਾਏ ਹਾਏ।
ਹਾਏ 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 ਹਾਏ।
ਕੇਂਦਰ ਵੱਲੋਂ ਕੀਤਾ ਨਵਾਂ ਬਿੱਲ ਵਾਪਸ ਲਓ, ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਕੇਂਦਰ ਵੱਲੋਂ ਲਿਆਂਦਾ ਨਵਾਂ ਬਿੱਲ ਵਾਪਸ ਲਓ, ਵਾਪਸ ਲਓ।
ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਹਾਏ ਹਾਏ। ਹਾਏ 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 ਹਾਏ। ਕਰੋ ਸਿਆਪਾ, ਹਾਏ ਹਾਏ। ਹਾਏ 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 ਹਾਏ। ਆ ਦੱਬ ਕੇ ਪਿੱਟੋ। ਹਾਏ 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 ਹਾਏ। ਹਾਏ ਹਾਏ।
ਜਿਹੜਾ ਵਿਰੋਧ ਹੋਣ ਲੱਗਿਆ, ਉਹ ਰਾਮ ਜੀ ਦੇ ਨਾਂ ਤੇ ਹੋਣ ਲੱਗ ਗਿਆ। ਕਹਿਣਗੇ ਤੁਹਾਨੂੰ ਗਾਂਧੀ ਤੋਂ ਕੀ ਇਤਰਾਜ਼ ਆ? ਉਹ ਜਿਹੜੇ ਦੂਏ ਸੀਗੇ ਮੋਦੀ ਵਾਲੇ, ਉਹ ਕਹਿੰਦੇ ਤੁਹਾਨੂੰ ਰਾਮ ਤੋਂ ਕੀ ਇਤਰਾਜ਼ ਹੈ? ਉਹ ਜਦੋਂ ਕਿਸੇ ਗੱਲ ਦਾ ਰੌਲਾ ਪੈ ਜਾਵੇ ਤਾਂ ਫਿਰ ਆਪਾਂ ਕਹਿੰਦੇ ਹਾਂ ਕਿ ਇਹ ਚੀਜ਼ ਨੂੰ ਬੰਦ ਕਰ ਦਿਓ ਵੀ ਇਹਦਾ ਤਾਂ ਰੌਲਾ ਪੈ ਗਿਆ ਵੀ ਨੁਕਸਾਨ ਹੋ ਸਕਦਾ। ਆਪਾਂ ਕਿਸੇ ਦੀ ਵੀ ਲੜਾਈ ਵੀ ਹੋ ਜਾਵੇ ਘਰ ਦੇ ਵਿੱਚ, ਪਿੰਡ ਦੇ ਵਿੱਚ, ਤਾਂ ਆਪਾਂ ਕਹਿੰਦੇ ਵੀ ਜੇ ਜ਼ਿਆਦਾ ਬੋਲਣ ਵਾਲਾ ਤਾਂ ਉਹਨੂੰ ਕਹੋ ਵੀ ਤੁਸੀਂ ਚੁੱਪ ਕਰ ਜਾਓ ਵੀ ਇਹ 'ਚ ਤੁਹਾਡਾ ਨੁਕਸਾਨ ਹੋ ਜਾਊਗਾ। ਉਸੇ ਤਰ੍ਹਾਂ ਉਹ ਆੜ ਲੈ ਲਈ ਇਹਨਾਂ ਨੇ ਵੀ ਜਦੋਂ ਇਹ ਚੀਜ਼ ਦਾ ਰੌਲਾ ਪੈ ਗਿਆ ਤਾਂ ਸਾਨੂੰ ਬੰਦ ਕਰਨਾ ਸੁਖਾਲਾ ਹੋ ਜੂ, ਕਿਉਂਕਿ ਸਿੱਧੇ ਰੂਪ ਦੇ ਵਿੱਚ ਇਹ ਬੰਦ ਨਹੀਂ ਸੀ ਕਰ ਸਕਦੇ ਇਹਨੂੰ, ਕੋਈ ਨਾ ਕੋਈ ਆੜ ਲਈ ਆ ਇਹ। ਉਹ ਆੜ ਦੇ ਕਾਰਨ ਸਾਡਾ ਬਹੁਤ ਜਿਹੜੇ ਕਿ 12-13 ਕਰੋੜ ਲੋਕ ਨੇ, ਉਹਨਾਂ ਦਾ ਨੁਕਸਾਨ ਆ ਜਿਹੜਾ ਰੁਜ਼ਗਾਰ ਦਾ ਹੋ ਚੁੱਕਿਆ। ਕਿੰਨਿਆਂ ਦੀ ਰੋਜੀ ਰੋਟੀ ਚੱਲਦੀ ਸੀ, ਕਿੰਨਿਆਂ ਦੇ ਪਰਿਵਾਰ ਚੱਲਦੇ ਤੇ ਕਿੰਨਿਆਂ ਦੇ ਬੱਚਿਆਂ ਦੇ ਮੂੰਹ ਦੇ ਵਿੱਚ ਖਾਣਾ ਜਾਂਦਾ ਸੀਗਾ। ਤੇ ਉਸ ਦੇ ਉਹਦੇ ਯਾਨੀ ਕਿ ਖਾਣੇ ਤੇ ਸਾਡੇ ਤੇ ਲੱਤ ਵੱਜ ਗਈ, ਢਿੱਡ ਤੇ ਲੱਤ ਵੱਜ ਗਈ। ਇੱਕ ਕਹਿੰਦੇ ਕਿ ਗਰੀਬ ਦੇ ਢਿੱਡ ਤੇ ਲੱਤ ਮਾਰਨਾ, ਉਹ ਕੇਂਦਰ ਸਰਕਾਰ ਨੇ ਸਾਡੇ ਗਰੀਬ ਲੋਕਾਂ ਦੇ ਢਿੱਡ ਤੇ ਲੱਤ ਮਾਰ ਦਿੱਤੀ ਹੈ। ਇਹਨੂੰ ਬਿੱਲ ਨੂੰ ਰੱਦ ਕਰਾਉਣ ਵਾਸਤੇ ਜਿਹੜਾ ਇਹ ਕੇਂਦਰੀ ਮੰਤਰੀ ਹੈ ਜਿਹੜਾ ਸ਼ਿਵਰਾਜ ਚੌਹਾਨ, ਖੇਤੀਬਾੜੀ ਮੰਤਰੀ, ਉਹਨੇ ਇਹ ਬਿੱਲ ਬਣਾਇਆ, ਪੇਸ਼ ਕੀਤਾ।
ਪੇਸ਼ ਕਰਤਾ ਇਸ ਤਰੀਕੇ ਨਾਲ ਕਿ ਉਹਨਾਂ ਨੇ ਨਾ ਕਿਸੇ ਪੰਜਾਬ ਦੀ ਸਰਕਾਰ ਦਾ ਤੇ ਨਾ ਕਿਸੇ MLA MP ਦਾ, ਨਾ ਪਿੰਡਾਂ ਦੇ ਗ੍ਰਾਮ ਸਭਾ ਲੋਕਾਂ ਦਾ, ਜਾਣੀ ਕਿ ਕੋਈ ਰੋਲ ਹੀ ਨਹੀਂ ਰੱਖਿਆ ਹੈਗਾ ਵਿੱਚ। ਉਹਨਾਂ ਨੂੰ ਪੁੱਛਿਆ ਹੀ ਨਹੀਂ ਗਿਆ ਕਿ ਇਹ ਬਿੱਲ ਨੁਕਸਾਨ ਚ ਆ ਕਿ ਫਾਇਦੇ ਚ ਆ। ਉਹਦੇ ਉੱਤੇ ਕੋਈ ਟਾਈਮ ਹੀ ਨਹੀਂ ਲਿਆ, ਉਹਦੇ ਉੱਤੇ ਕੋਈ ਚਰਚਾ ਹੀ ਨਹੀਂ ਹੋਈ ਵੀ ਇਹ ਕਿਵੇਂ ਨਫੇ ਚ ਆ, ਕਿਵੇਂ ਨੁਕਸਾਨ ਚ ਆ, ਕੀ ਇਹਨੂੰ ਬਿੱਲ ਨੂੰ ਪੇਸ਼ ਕਰਨ ਲਈ ਕਿੰਨੇ ਲੋਕਾਂ ਦਾ ਨੁਕਸਾਨ ਹੋਣਾ, ਕਿੰਨਿਆਂ ਨੂੰ ਫਾਇਦਾ ਹੋਣਾ। ਇਹ ਕੋਈ ਰਾਏ ਲੈਣੀ ਉਹਨਾਂ ਨੇ ਜ਼ਰੂਰੀ ਨਹੀਂ ਸਮਝੀ। ਇੱਕ ਉਹ ਮਨਮਰਜ਼ੀ ਕਰੀ ਕਿ ਜਿਵੇਂ ਆਪਾਂ ਕਹਿੰਦੇ ਕਿ ਇਹ ਤਾਂ ਸਾਡਾ ਆਪਣਾ ਹੈ, ਆਪਣਾ ਘਰ ਆ, ਇਹਦੇ 'ਚ ਅਸੀਂ ਜਿਵੇਂ ਮਰਜ਼ੀ ਰਹੀਏ, ਜਿਵੇਂ ਜੋ ਮਰਜ਼ੀ ਕਰੀਏ, ਇਹ ਸਾਡਾ ਆਪਣਾ ਹੈ।
ਹੋਣ ਨਾ ਹੋਣ, ਕੋਈ ਕੰਮ ਹੋਵੇ ਨਾ, ਕਿੱਥੇ ਲੱਭਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਜੇ ਕੰਮ ਨਹੀਂ ਹੋਏਗਾ ਤਾਂ ਬੇਰੁਜ਼ਗਾਰੀ ਭੱਤਾ ਦੇਣਾ। ਉਹ ਹੋਣ ਦੇ ਬਾਵਜੂਦ ਵੀ ਤਿੰਨ ਸਰਕਾਰਾਂ ਪੰਜਾਬ 'ਚ ਅਸੀਂ ਦੇਖ ਲਈਆਂ, ਤਿੰਨਾਂ ਨੇ ਨਹੀਂ ਮਤਲਬ 100 ਦਿਨ ਤੱਕ ਤੇ ਗਰੰਟੀ ਕੀਤੀ ਹੋਣੀ ਕਿ 100 ਦਿਨ ਦਾ ਰੁਜ਼ਗਾਰ ਦੇਤਾ। ਅਕਾਲੀ ਗੌਰਮੈਂਟ ਇੱਥੇ ਲੰਘ ਗਈ, ਕਾਂਗਰਸ ਇੱਥੇ ਲੰਘ ਗਈ, ਆਹ ਇਨਕਲਾਬੀ ਭਾਈ ਦਾ ਵੀ 4 ਸਾਲ ਲੰਘ ਗਏ। ਤੇ ਇਹਨੇ ਕਹਿੰਦਾ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਸਾਰਾ ਕੁਝ ਮਤਲਬ ਉਹ ਕਰ ਲਾਂਗੇ। ਤੇ ਤੁਸੀਂ ਹੈਰਾਨ ਮੰਨੋਗੇ, ਇਹਦੀ ਸਰਕਾਰ ਦੇ ਦੌਰਾਨ 26 ਦਿਨ ਐਵਰੇਜ ਰੁਜ਼ਗਾਰ ਮਿਲਿਆ, 26 ਦਿਨ। ਫਿਰ ਤੁਸੀਂ ਦੱਸ ਦਿਓ ਵੀ ਕਿਵੇਂ ਰੁਜ਼ਗਾਰ, ਜੇ ਤੁਸੀਂ ਪਹਿਲਾਂ ਤਾਂ ਗਰੰਟੀ ਸੀ, ਗਰੰਟੀ ਵਾਲਾ ਕਾਨੂੰਨ ਲਾਗੂ ਨਹੀਂ ਕੀਤਾ, ਹੁਣ ਕੋਈ ਗਰੰਟੀ ਨਹੀਂ ਉਹ 'ਚ, ਉਹ ਤੁਹਾਡਾ ਬੁਨਿਆਦੀ ਹੱਕ ਖੋਹ ਲਿਆ ਤੇ ਉਹ 'ਚ ਕਰਤਾ ਕਿ 125 ਦਿਨ ਦੇਵਾਂਗੇ ਜੀ, ਉਹ ਮਰਜ਼ੀ ਹੈ ਜਦੋਂ ਦੇਵਾਂ, ਕਿਉਂ ਨਹੀਂ ਦਿੱਤਾ ਜਾ ਸਕਦਾ? ਕਿਉਂਕਿ ਉਹਦੇ ਵਿੱਚ ਇੱਕ ਤਾਂ ਜਿਹੜਾ ਤੁਹਾਡਾ ਇਹਦੇ ਵਿੱਚ ਬੁਨਿਆਦੀ ਇਹ ਹੱਕ ਸੀ ਕਿ ਕੰਮ ਤੁਸੀਂ ਮੰਗੋਗੇ, ਤੁਸੀਂ ਅਰਜ਼ੀ ਦਿਓਗੇ, ਫਿਰ ਉਹਨਾਂ ਨੇ ਕੰਮ ਦੇਣਾ। ਹੁਣ ਉਹ ਅਰਜ਼ੀ ਵਾਲਾ ਕੰਮ ਖਤਮ ਕਰਤਾ। ਹੁਣ ਉਹ ਆਪਦੀ ਕੰਮ ਦੀ ਡਿਮਾਂਡ ਦੇ ਹਿਸਾਬ ਨਾਲ ਕੰਮ ਕਹਿਣਗੇ ਕਿ ਉਹ ਕੰਮ ਦੇਣਗੇ ਤਾਂ ਦਿੱਤਾ ਜਾਏਗਾ, ਨਹੀਂ ਦਿੱਤਾ ਨਹੀਂ ਜਾਏਗਾ। ਦੂਜਾ ਇਹ, ਜੇ ਅਰਜ਼ੀ ਦਿੰਦੇ ਸੀ ਤਾਂ ਉਹ ਕੰਮ ਨੋਟ ਹੁੰਦਾ ਸੀ, ਫਿਰ ਜਿੰਨੇ ਦਿਨ ਕੰਮ ਨਹੀਂ ਦਿੱਤਾ ਗਿਆ ਉਨੇ ਦਿਨ ਤੁਹਾਨੂੰ ਬੇਰੁਜ਼ਗਾਰੀ ਭੱਤਾ ਬਣਦਾ ਸੀ, ਭਾਵੇਂ ਇਹਨਾਂ ਨੇ ਨਹੀਂ ਦਿੱਤਾ। ਨਾ ਅਕਾਲੀ ਗੌਰਮੈਂਟ ਨੇ ਬੇਰੁਜ਼ਗਾਰੀ ਭੱਤਾ ਫੰਡ ਬਣਾਇਆ, ਨਾ ਕਾਂਗਰਸ ਨੇ ਬਣਾਇਆ, ਨਾ ਇਹਨਾਂ ਨੇ ਬਣਾਇਆ। ਇੱਕ ਵੀ ਵਿਅਕਤੀ ਨੂੰ ਬੇਰੁਜ਼ਗਾਰੀ ਭੱਤਾ ਨਹੀਂ ਦਿੱਤਾ ਗਿਆ। ਉਹ ਭੱਤਾ ਵੀ ਹੁਣ ਖਤਮ ਹੋ ਗਿਆ, ਕਿਉਂਕਿ ਜਦੋਂ ਅਰਜ਼ੀ ਉਹ ਨਹੀਂ ਲੈਣੀ ਫਿਰ ਤੁਹਾਡੇ ਥਾਂ ਦੀ ਕੰਮ ਦੀ ਗਿਣਤੀ ਨਹੀਂ ਹੋਣੀ, ਕਿਉਂਕਿ ਡਿਮਾਂਡ ਜਦੋਂ ਖਤਮ ਕਰਤੀ ਉਦੋਂ ਇਹਦਾ ਮਤਲਬ ਫਿਰ ਇਹ ਹੈ ਕਿ ਸਟੇਟ ਜਿੰਨਾ ਚਾਹੂਗੀ ਉਨਾ ਰੁਜ਼ਗਾਰ ਮਤਲਬ ਦੇ ਦੇਗੀ ਨਹੀਂ। ਦੂਜਾ, ਇਹ ਸਕੀਮ ਖਤਮ ਕਿਵੇਂ ਹੋਈ ਹੈ? ਜਿਹੜਾ ਪਹਿਲਾ ਕਾਨੂੰਨ ਸੀ ਉਹਦੇ ਵਿੱਚ 90% ਕੇਂਦਰ ਸਰਕਾਰ ਪੈਸਾ ਪਾਉਂਦੀ ਸੀ, 10% ਸੂਬਾ ਸਰਕਾਰ ਪਾਉਂਦੀ ਸੀ।
ਹੁਣ ਕੀ ਕਰਤਾ ਇਹਨਾਂ ਨੇ? ਹੁਣ ਸਾਡੇ ਵਰਗੀ ਸਟੇਟ, ਸਾਡੀ ਪੰਜਾਬ ਦੀ ਸਟੇਟ ਵੀ ਉਹਦੇ ਵਿੱਚ ਹੈ। ਜਿਹੜੀਆਂ ਵੱਡੀਆਂ ਸਟੇਟਾਂ ਜਾਣੀ ਗਿਣਤੀ ਦੇ ਤੌਰ ਤੇ ਲਈਆਂ ਨੇ, ਉਹਦੇ ਵਿੱਚ ਕੀ ਕਰਤਾ ਉਹਨਾਂ ਨੇ? ਉਹਨਾਂ ਨੇ ਇਹ ਕਰਤਾ ਕਿ 60-40 ਦੀ ਰੇਸ਼ੋ ਹੋਏਗੀ, 60 ਕੇਂਦਰ ਸਰਕਾਰ ਪਾਏਗੀ ਤੇ 40 ਸੂਬਾ ਸਰਕਾਰ ਪਾਏਗੀ। ਹੁਣ ਜਿਹੜੀ ਪੰਜਾਬ ਦੀ ਸਰਕਾਰ ਊਈਂ ਕਰਜ਼ਈ ਹੈ, ਉਹ 10% ਹਿੱਸਾ ਵੀ ਨਹੀਂ ਪਾ ਸਕੀ, 10% ਹਿੱਸਾ ਪਾ ਕੇ ਨਹੀਂ ਤੁਹਾਨੂੰ ਕੰਮ ਦੇ ਸਕੀ, 40% ਕਿੱਥੋਂ ਪਾ ਦੇਗੀ? ਇਹਦਾ ਅਸੀਂ ਜਿਹੜੀ ਗੱਲ ਕਹਿੰਦੇ ਹੁੰਦੇ ਸੀ ਸਟਾਰਟਿੰਗ ਦੇ ਵਿੱਚ, ਜਦੋਂ ਮਨਰੇਗਾ ਫਰੰਟ ਬਣਾਇਆ ਕਿ ਲੋਕੋ ਜਾਗ ਪੋ, ਜੇ ਨਾ ਜਾਗੇ ਤਾਂ ਇਹ ਖਤਮ ਕਰ ਦੇਣਗੇ, ਤਬਦੀਲੀ ਕਰ ਦੇਣਗੇ। ਉਹ ਤਬਦੀਲੀ ਅੱਜ ਕਰਤੀ। ਔਰ ਉਹਦੇ ਵਿੱਚ ਸਟੇਟ ਗਵਰਨਮੈਂਟਾਂ ਦਾ ਵੀ ਵੱਡਾ ਰੋਲ ਹੈ, ਭਾਵੇਂ ਕਾਨੂੰਨ ਕੇਂਦਰ ਨੇ ਤਬਦੀਲ ਕੀਤਾ ਹੈ। ਜੇ ਸੂਬੇ ਦੀ ਸਰਕਾਰ ਇਹਨੂੰ ਸਹੀ ਰੂਪ ਦੇ ਵਿੱਚ ਲਾਗੂ ਕਰਦੀ ਹੁੰਦੀ ਤਾਂ ਇਹ ਨੌਬਤ ਨਹੀਂ ਆਉਂਦੀ ਸੀ। ਇਸ ਲਈ ਇਹ ਰਲੇ ਮਿਲੇ ਨੇ ਕਿਤੇ ਨਾ ਕਿਤੇ। ਉਹਦੇ ਵਿੱਚ ਕੀ ਹੈ ਹੁਣ, ਜੇ ਤੁਸੀਂ ਹੈਰਾਨੀ ਦੀ ਗੱਲ ਇਹ ਹੈ ਕਿ ਇੰਨੀ ਸਰਕਾਰ ਸੁਹਿਰਦ, ਇੰਨੀ ਹਿੰਮਤ ਵਾਲੀ ਤੁਹਾਡੇ ਹੱਕਾਂ ਲਈ ਨਹੀਂ ਹੋਈ ਕਦੇ। ਹੁਣ ਇਸ ਲਈ ਇੰਨੀ ਸਰਗਰਮ ਹੋਈ ਕਿ ਫਟਾਫਟ ਬਿੱਲ ਲੈ ਆਂਦਾ, ਬਿੱਲ ਪਾਸ ਵੀ ਕਰਤਾ ਔਰ ਸੰਡੇ ਨੂੰ ਇਹ ਰਾਸ਼ਟਰਪਤੀ ਨੂੰ ਭੇਜਤਾ। ਉਹ ਬੀਬੀ ਰਾਸ਼ਟਰਪਤੀ ਜਿਹੜੀ ਕਹਿੰਦੀ ਆ ਵੀ ਮੈਂ ਜਮਾਂ ਪਛੜੇ ਮਤਲਬ ਵਰਗ ਚੋਂ ਆ, ਉਹਨੂੰ ਤੁਹਾਡੇ ਹਿੱਤ ਹੀ ਨਹੀਂ ਦਿਖੇ, ਉਹਨੇ ਚੱਕਿਆ, ਸਾਈਨ ਵੀ ਕਰਤੇ। ਔਰ ਤੁਸੀਂ ਐਤਵਾਰ ਨੂੰ ਇਹ ਸਟੇਟਾਂ ਨੂੰ ਚਿੱਠੀ ਕੱਢਤੀ ਕਿ ਕਾਨੂੰਨ ਲਾਗੂ ਕਰ ਦਿਓ। ਇੰਨੀ ਚੁਸਤੀ ਫੁਰਤੀ ਸਰਕਾਰ 'ਚ। ਤੇ ਨਾਲ ਦੀ ਨਾਲ ਇੱਕ ਇਹ ਵੀ ਆਰਡਰ ਕਰਤਾ ਕਿ ਤੁਸੀਂ ਇੰਨੇ ਦਿਨਾਂ 'ਚ ਗ੍ਰਾਮ ਸਭਾ ਸੱਦ ਕੇ ਗ੍ਰਾਮ ਸਭਾ ਦੇ ਵਿੱਚ ਇਹ ਕਾਨੂੰਨ ਨੂੰ ਲਾਗੂ ਕਰਨ ਦੀ ਮਤਲਬ ਉਹ ਕਰ ਦਿਓ, ਪਲੈਨਿੰਗ ਬਣਾਓ, ਸਕੀਮ ਬਣਾਓ ਸਾਰੀਆਂ ਗ੍ਰਾਮ ਸਭਾਵਾਂ, ਔਰ ਉਹਦਾ ਅਜਲਾਸ ਦੀ ਫੋਟੋ, ਉਹ ਸਾਰਾ ਕੁਝ ਹੋਣਾ ਚਾਹੀਦਾ। ਤੁਸੀਂ ਇਹ ਮਤਲਬ ਉਹਨੂੰ ਇਹ ਵੀ ਨਹੀਂ ਦਿਸਿਆ ਵੀ ਮੈਂ ਸੂਬੇ ਦੇ ਅਧਿਕਾਰ ਵੀ ਖਾ ਰਿਹਾ, ਇਹ ਤਾਂ ਸੂਬੇ ਦੇ ਅਧਿਕਾਰ ਚ ਆਉਂਦਾ, ਉਹ ਲਾਗੂ ਕਰੇ ਨਾ ਕਰੇ। ਅੱਛਾ, ਫੇਰ ਗਾਹਾਂ ਗ੍ਰਾਮ ਸਭਾ, ਨਾ ਕੇਂਦਰ ਸਰਕਾਰ ਨੂੰ ਹੱਕ ਹੈ ਗ੍ਰਾਮ ਸਭਾ ਸੱਦਣ ਦਾ, ਨਾ ਸੂਬਾ ਸਰਕਾਰ ਨੂੰ ਹੱਕ ਹੈ, ਤੇ ਹੱਕ ਤਾਂ ਸਰਪੰਚ ਨੂੰ ਹੈ ਜਾਂ ਪਿੰਡ ਦੇ ਲੋਕਾਂ ਨੂੰ ਹੈ। ਇਹ ਵੀ ਨਹੀਂ ਦਿਖਿਆ ਉਹਨਾਂ ਨੂੰ। ਔਰ ਤੁਸੀਂ ਇਹ ਇੰਨੇ ਅੰਨ੍ਹੇ ਹੋ ਗਏ ਇਸ ਕੰਮ ਦੇ ਵਿੱਚ ਕਿ ਫਟਾਫਟ ਗ੍ਰਾਮ ਸਭਾ ਸੱਦ ਕੇ ਫੈਸਲੇ ਕਰਾ ਦਿਓ। ਕਈ ਚੀਜ਼ਾਂ ਉਹਨਾਂ ਨੇ ਲੁਭਾਊ ਚੀਜ਼ਾਂ ਪਾਤੀਆਂ, ਜਿਵੇਂ 100 ਤੋਂ 125 ਦਿਨ ਕਰਤਾ, ਜਿਹਦੇ ਵਿੱਚ ਲੱਗੇ ਵੀ ਸਾਨੂੰ 125 ਦਿਨ ਰੁਜ਼ਗਾਰ ਦੇਤਾ। ਕਿਸਾਨੀ ਨੂੰ ਤੋੜਨ ਦੇ ਲਈ ਉਹ ਇਹ ਕਹਿਤਾ ਵੀ ਸੀਜ਼ਨ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕੰਮ ਨਹੀਂ ਕਰਾਂਗੇ। ਵਾਧੂ ਹੈ ਕੰਮ, ਪਹਿਲਾਂ ਕਿਹੜਾ ਚੱਲਦਾ ਸੀ? ਜਿਹੜੇ ਬੰਦੇ ਖੇਤੀ ਦਾ ਕੰਮ ਕਰ ਸਕਦੇ ਨੇ, ਉਹ ਖੇਤੀ ਦੇ ਕੰਮ 'ਚ ਜਾਂਦੇ ਸੀ ਉਦੋਂ, ਕਿਉਂਕਿ ਉੱਥੇ ਵੱਧ ਦਿਹਾੜੀ ਬਣਦੀ ਸੀ। ਜਿਹੜੇ ਬੰਦੇ ਖੇਤੀ ਦਾ ਕੰਮ ਹੀ ਨਹੀਂ ਕਰ ਸਕਦੇ, ਉਹ ਵੈਸੇ ਹੀ ਮਤਲਬ ਬਜ਼ੁਰਗ ਨੇ, ਸਰੀਰਕ ਤੌਰ ਤੇ ਕਮਜ਼ੋਰ ਨੇ, ਉਹ ਮਨਰੇਗਾ 'ਚ ਕੰਮ ਕਰਦੇ ਸੀ, ਉਹਨਾਂ ਦੀ ਰੋਜੀ ਰੋਟੀ ਕਿੱਥੋਂ ਬਣੇਗੀ ਫਿਰ? ਜੇ ਉਹ ਖੇਤੀ ਦਾ ਕੰਮ ਜ਼ੋਰ ਵਾਲਾ ਕਰ ਨਹੀਂ ਸਕਦੇ, ਤੁਸੀਂ ਮਨਰੇਗਾ ਦਾ ਬੰਦ ਕਰਤਾ, ਉਹਨਾਂ ਦਾ ਚੁੱਲ੍ਹਾ ਕਿੱਥੋਂ ਚੱਲੇਗਾ? ਠੀਕ ਹੈ, ਇਸ ਕਰਕੇ ਉਹਨਾਂ ਨੇ ਇਹ ਚੀਜ਼ ਵੀ ਮਤਲਬ ਉਹ ਕੀਤੀ ਹੈ। ਤੇ ਦੂਜਾ ਇਹ ਗੱਲਾਂ ਨੇ ਕਿ ਤੁਸੀਂ ਸਾਰੇ ਮਜ਼ਦੂਰਾਂ ਨੂੰ ਇਸ ਤਰੀਕੇ ਦੇ ਨਾਲ ਉਹ ਕਰੋ ਤਾਂ ਕਿ ਉਹਨਾਂ ਨੂੰ ਮਤਲਬ ਹੋਇਆ। ਹੁਣ ਅਸੀਂ ਕੀ ਕਰਨਾ ਇਹਤੇ? ਅਸੀਂ ਸਾਰੇ ਕਿਰਤੀਆਂ ਦਾ, ਜਿੰਨੇ ਵੀ ਜੌਬ ਕਾਰਡ ਵਾਲੇ ਵਿਅਕਤੀ ਨੇ, ਤੁਸੀਂ ਇਹੀ ਮਾਨਸਿਕਤਾ ਪੰਚਾਇਤਾਂ ਦੀ ਹੈ, ਇਹੀ ਮਾਨਸਿਕਤਾ ਪੰਜਾਬ ਸਰਕਾਰ ਦੀ ਹੈ, ਇਹੀ ਕੇਂਦਰ ਸਰਕਾਰ ਦੀ ਹੈ, ਜਿਹਦੇ ਲਈ ਤੁਸੀਂ ਜਿਹੜੇ ਪੰਜਾਬ ਦੇ ਪੰਚਾਂ ਨੂੰ, ਸਰਪੰਚਾਂ ਨੂੰ ਬੜੇ ਗਿਆਨਵਾਨ ਕਹਾਉਂਦੇ ਹੋਣੇ ਹੋ ਆਪਣੇ ਆਪ ਨੂੰ, ਉਹਨਾਂ ਨੂੰ ਇਹ ਸਮਝ ਨਹੀਂ ਆਈ ਕਿ ਮਨਰੇਗਾ ਦੇ ਵਿੱਚੋਂ 60% ਪੈਸਾ ਸਾਡੇ ਪਿੰਡਾਂ ਦੀ ਡਿਵੈਲਪਮੈਂਟ ਲਈ ਲੱਗਣਾ ਸੀ। ਤਿੰਨ ਕੰਮ ਸੀਗੇ ਉਹ ਚ, ਪਾਣੀ ਬਚਾਉਣਾ ਸੀ, ਪਾਣੀ ਸਵਾਰਨਾ ਸੀ, ਸਾਫ਼ ਕਰਨਾ ਸੀ, ਜ਼ਮੀਨ ਦੀ ਕੁਆਲਿਟੀ ਸੁਧਾਰਨੀ ਸੀ ਤੇ ਦਰਖਤ ਲੱਗਣੇ ਸੀ ਜਿਹੜੇ ਸਾਹ ਲੈਣ ਲਈ ਹਵਾ ਚੱਜ ਦੀ ਆਉਣੀ ਸੀ। ਉਹ 60% ਪੈਸਾ ਜੇ ਇੰਨੇ ਸੁਹਿਰਦ ਹੁੰਦੇ, ਜੇ ਉਹ ਲਾਗੂ ਕੀਤਾ ਹੁੰਦਾ, ਪੰਜਾਬ ਦੀ ਕਾਇਆ ਕਲਪਨਾ ਹੋ ਜਾਂਦੀ। ਇਹਦਾ ਮਤਲਬ ਸਿਆਣਪ ਤਾਂ ਅਸੀਂ ਇੱਥੋਂ ਹੀ ਦੇਖੀ ਜਾ ਸਕਦੀ ਹੈ। ਫਿਰ ਉਹਨਾਂ ਨੂੰ ਇਹ ਕਹਿ ਦਿਓ, ਹੁਣ ਹਿੱਕ ਠੋਕ ਕੇ ਕਹਿ ਦਿਓ ਕਿ ਜੇ ਮਨਰੇਗਾ ਨਹੀਂ ਚੱਲੇਗੀ ਆ ਤੁਹਾਡੀਆਂ ਟਾਈਲਾਂ ਬੰਦ ਹੋਣਗੀਆਂ। ਆ ਸਾਰੀਆਂ ਟਾਈਲਾਂ ਮਨਰੇਗਾ ਦੇ ਮਟੀਰੀਅਲ ਕਾਸਟ 'ਚ ਲੱਗ ਰਹੀਆਂ ਸੀਆਂ। ਇੱਕ ਨਵਾਂ ਪੈਸਾ ਵੀ 2013 ਤੋਂ ਬਾਅਦ ਪੰਜਾਬ ਗਵਰਨਮੈਂਟ ਦੇ ਖਾਤੇ 'ਚੋਂ ਗ੍ਰਾਂਟ ਨਹੀਂ ਆਈ ਕੋਈ। ਜਾਂ ਗ੍ਰਾਂਟ ਆਉਂਦੀ ਹੈ ਜਿਹੜੀ ਯੋਜਨਾ ਕਮਿਸ਼ਨ ਦੀ ਪਰ ਹੈੱਡ, ਪਰ ਵਿਅਕਤੀ ਪਿੰਡ ਦਾ ਜਿਹੜੀ ਪੈਸਾ ਆਉਂਦਾ, ਜਾਂ ਉਹ ਆਏਗਾ, ਹੁਣ ਉਹੀ ਰਹਿ ਜਾਏਗਾ। ਜਿੰਨੀਆਂ ਟਾਈਲਾਂ ਲੱਗਣੀਆਂ ਸਾਰੇ ਪੈਸੇ ਵਾਪਸ ਹੋ ਗਏ, ਇਹ ਸਾਰੀਆਂ ਬੰਦ ਹੋ ਜਾਣਗੀਆਂ, ਤੁਹਾਡਾ ਕੰਮ ਵੀ ਰੁਕ ਜਾਏਗਾ ਡਿਵੈਲਪਮੈਂਟ ਦਾ। ਜੇ ਤੁਹਾਨੂੰ ਅਜੇ ਵੀ ਸਮਝ ਨਹੀਂ ਆਈ, ਫਿਰ ਕਦੋਂ ਆਏਗੀ ਇਹ? ਤੁਸੀਂ ਇਹ ਪੰਚਾਇਤਾਂ ਸੋਚ ਲੈਣ। ਤੇ ਉਹਨਾਂ ਦਾ ਪਿੰਡ ਦੇ ਮਜ਼ਦੂਰਾਂ ਦਾ ਜਿਹੜਾ ਭਲਾਈ ਦਾ ਕੰਮ ਸੀ ਉਹ ਬੰਦ ਹੋ ਗਿਆ, ਮਜ਼ਦੂਰ ਦੀ ਦਿਹਾੜੀ ਬੰਦ ਹੋ ਗਈ ਤੇ ਪਿੰਡ ਦੀ ਜਿਹੜਾ ਵਿਕਾਸ ਸੀ ਉਹ ਬੰਦ ਹੋ ਗਿਆ। ਔਰ ਇਸ ਲਈ ਪੰਜਾਬ ਸਰਕਾਰ ਵੀ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ ਇਹ ਕਾਨੂੰਨ ਦੇ ਬਾਬਤ, ਜਿਹੜੀ 4 ਮਹੀਨਿਆਂ ਤੋਂ ਬੰਦ ਕੀਤਾ ਹੋਇਆ ਕੰਮ ਇਹ ਕਹਿ ਰਹੇ ਨੇ ਕਿ ਮਨਰੇਗਾ ਤਾਂ ਬੰਦ ਹੋ ਗਈ। ਇਹਦਾ ਮਤਲਬ ਇਹਨਾਂ ਨੂੰ ਪਤਾ ਸੀ ਕਿ ਕਾਨੂੰਨ ਬਣ ਰਿਹਾ ਕੋਈ ਨਾ ਕੋਈ, ਕੋਈ ਕਾਨੂੰਨ ਇਹੋ ਜਿਹਾ ਬਣ ਰਿਹਾ, ਕਾਨੂੰਨ ਬਣਨ ਤੋਂ ਪਹਿਲਾਂ ਹੀ ਬੰਦ ਕਰਤੀ।